ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਹ ਮਿਲ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। Waheguru ji ਕਾ ਖਾਲਸਾ, waheguru ji ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਮਾਈ ਭਾਈ ਜਗ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੋਦ ਵਿੱਚ ਪਹੁੰਚੇ ਹੋ, ਵੱਡੇ ਹੀ ਭਾਗਾਂ ਵਾਲੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਕਿਰਪਾ ਦਾ ਸਦਕਾ ਗੁਰੂ ਦੇ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਅੱਜ ਬਹੁਤ ਹੀ ਉੱਤਮ ਸੁਭਾਗਾ ਦਿਨ, ਸ੍ਰੇਸ਼ਟ ਦਿਨ ਸੰਗਰਾਂਦ ਦਾ ਹੈ। ਅੱਜ ਅੱਸੂ ਦੇ ਮਹੀਨੇ ਦੀ ਸੰਗਰਾਂਦ ਹੈ। ਆਓ ਸਤਿਗੁਰੂ ਮਹਾਰਾਜ ਜੀ ਇਸ ਮਹੀਨੇ ਦੇ ਵਿੱਚ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਮਨੋਂ ਇਕਾਗਰ ਕਰਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਵਿਚਾਰ ਟੂਕ ਮਾਤਰ ਆਪਾਂ ਸਰਵਣ ਕਰੀਏ। ਅਸਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ।
ਗੁਰਦੇਵ ਮਹਾਰਾਜ ਜੀ ਕਹਿੰਦੇ, ਅਸਨ ਅੱਸੂ ਵਿੱਚ ਉਮਾਹੜਾ ਉਛਾਲਾ, ਜਾਏ ਕਹੀਏ ਜਾ ਕੇ, ਕਿਉਂ ਕਹੀਏ ਕਿਵੇਂ, ਕਿਸੇ ਨਾ ਕਿਸੇ ਤਰ੍ਹਾਂ। ਭਾਵ ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਭਾਈ, ਭਾਦਰੋਂ ਦੇ ਉੱਘੇ, ਭਾਦਰੋਂ ਦੇ ਭਾਵ ਘੁੰਮਦੇ ਤਰਕਾਏ ਲੰਘਣ ਪਿੱਛੋਂ, ਕਿਉਂਕਿ ਭਾਦਰੋਂ ਦੀ ਜਿਹੜੀ ਰੁੱਤ ਹੈ ਗਰਮੀ ਦੀ ਰੁੱਤ ਹੁੰਦੀ ਹੈ, ਇਸ ਕਰਕੇ ਅੱਸੂ ਦੀ ਮਿੱਠੀ ਮਿੱਠੀ ਰੁੱਤ ਠੰਡ ਦੀ ਹੁੰਦੀ ਹੈ, ਠੰਡ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਮੇਰੇ ਅੰਦਰ ਪ੍ਰਭੂ ਪਤੀ ਦੇ ਪ੍ਰੇਮ ਵਿੱਚ, ਪਿਆਰ ਵਿੱਚ ਉਛਾਲਾ ਆ ਰਿਹਾ ਹੈ। ਭਾਵ ਕਹੀਏ ਮਨ ਤੜਫਦਾ ਹੈ, ਕਿਸੇ ਨਾ ਕਿਸੇ ਤਰ੍ਹਾਂ ਚੱਲ ਕੇ ਪ੍ਰਭੂ ਪਤੀ ਨੂੰ ਮਿਲਣ ਵਾਸਤੇ ਮਨ ਕਾਹਲਾ ਪਿਆ ਹੋਇਆ ਹੈ। ਇਸ ਕਰਕੇ ਅਸੁਨ ਪ੍ਰੇਮ ਉਮਾਹੜਾ, ਅੱਸੂ ਦੇ ਮਹੀਨੇ ਪ੍ਰੇਮ ਭਾਵਨਾ ਉਪਾਹੜਾ ਕਾਹਲਾ ਪੈ ਰਿਹਾ ਹੈ। ਕਿਉ ਮਿਲੀਐ ਹਰ ਜਾਏ, ਕਿਸ ਤਰ੍ਹਾਂ ਉਹ ਪਰਿਪੂਰਨ ਪਰਮਾਤਮਾ ਦੇ ਨਾਲ, ਪਤੀ ਪਰਮੇਸ਼ਰ ਦੇ ਨਾਲ ਮਿਲਾਪ ਹੋਵੇ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੈ ਮਾਏ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਮਨ ਕਹੀਏ ਮਨ ਵਿੱਚ, ਤਨ ਕਹੀਏ ਸਰੀਰ ਵਿੱਚ, ਘਣੀ ਕਹੀਏ ਬਹੁਤ ਜ਼ਿਆਦਾ, ਤੇ ਆਣ ਕਹੀਏ ਲਿਆ ਕੇ, ਮਾਏ ਕਹੀਏ ਹੈ ਹੇ ਮਾਂ। ਗੁਰਦੇਵ ਪਾਤਸ਼ਾਹ ਕਹਿੰਦੇ, ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਪ੍ਰਭੂ ਦੇ ਦਰਸ਼ਨ ਦੀ ਬੜੀ ਪਿਆਸ ਲੱਗੀ ਹੋਈ ਹੈ। ਮੈਂ ਉਸ ਪਿਆਸ ਦੇ ਵਿੱਚ ਤੜਫਦਾ, ਇਸ ਕਰਕੇ ਚਿੱਤ ਲੱਗਦਾ ਹੈ ਕਿ ਕਿਤੇ ਨਹੀਂ ਲੱਗਦਾ, ਇਸ ਕਰਕੇ ਮਨ ਵਿੱਚ ਪਿਆਸ ਲੱਗੀ ਹੋਈ ਹੈ। ਕੋਈ ਉਸ ਪਤੀ ਨੂੰ, ਭਾਵ ਉਸ ਪਰਮੇਸ਼ਰ ਨੂੰ ਲਿਆ ਕੇ ਮੇਲ ਕਰਵਾ ਦੇਵੇ, ਮੇਰਾ ਉਸ ਨਾਲ ਪ੍ਰੇਮ ਬਣ ਜਾਵੇ, ਮੇਰਾ ਪਰਮਾਤਮਾ ਪਤੀ ਨਾਲ ਮਿਲਾਪ ਹੋ ਜਾਵੇ। ਇਸ ਕਰਕੇ ਮਨ ਤਨ ਪਿਆਸ ਦਰਸ਼ਨ ਘਣੀ, ਬੜੀ ਮਨ ਨੂੰ ਪਿਆਸ ਲੱਗੀ ਹੋਈ ਹੈ ਉਹਦੇ ਦਰਸ਼ਨਾਂ ਨੂੰ, ਘਣੀ ਕਹੀਏ ਬਹੁਤ ਜ਼ਿਆਦੇ।
ਤੜਪਣਾ ਲੱਗੀ ਹੋਈ ਹੈ ਬਹੁਤ ਜ਼ਿਆਦੇ। ਇਸ ਕਰਕੇ ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਏ, ਕੋਈ ਆਣ ਕੇ ਮੈਨੂੰ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਾ ਦੇਵੇ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਈ। ਗੁਰਦੇਵ ਮਹਾਰਾਜ ਜੀ ਕਹਿੰਦੇ, ਰੱਬ ਦੇ ਪਿਆਰੇ ਸੰਤ ਹੁੰਦੇ ਹਨ। ਹਉ ਮੈਂ ਤਿੰਨਾਂ ਤੋਂ ਪਾਏ ਕੁਰਬਾਨ ਜਾਂਦਾ ਹਾਂ, ਉਹਨਾਂ ਦੀ ਚਰਨੀ ਡਿੱਗਦਾ ਹਾਂ, ਭਾਵ ਉਹਨਾਂ ਤੋਂ ਬਲਿਹਾਰ ਜਾਨਾ। ਸੰਤ ਪ੍ਰੇਮ ਵਧਾਉਣ ਵਿੱਚ ਜੇ ਮੇਰੀ ਸਹਾਇਤਾ ਕਰ ਦੇਣ। ਇਸ ਕਰਕੇ ਪਰਮੇਸ਼ਰ ਦੇ ਪਿਆਰੇ ਜਿਹੜੇ ਸੰਤ ਹੁੰਦੇ ਨੇ, ਉਹ ਪ੍ਰੇਮਾ ਭਗਤੀ ਕਰਕੇ ਗੁਰਮੁਖ ਪਿਆਰਿਓ ਗੁਰਮੁਖ ਪਿਆਰਿਓ ਪਰਮੇਸ਼ਰ ਦੇ ਪਿਆਰਿਆਂ ਨੂੰ ਜੋੜ ਦਿੰਦੇ ਹਨ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਇਹ ਸੁਣ ਕੇ ਕਿ ਸੰਤ ਜਨ ਪ੍ਰੇਮ ਵਧਾਉਣ ਵਿੱਚ ਸਹਾਇਤਾ ਕਰਿਆ ਕਰਦੇ ਹਨ, ਕਿਉਂਕਿ ਰੱਬ ਦੇ ਪਿਆਰੇ ਪਰਮੇਸ਼ਰ ਦੀ ਗੱਲ ਸੁਣਾ ਕੇ ਤੇ ਗੁਰਮੁਖ ਪਿਆਰਿਓ ਰੱਬ ਨਾਲ ਜੋੜ ਦਿੰਦੇ ਨੇ। ਮੈਂ ਉਹਨਾਂ ਦੀ ਚਰਨੀ ਲੱਗਾ, ਉਹਨਾਂ ਦੀ ਸ਼ਰਨ ਪਵਾਂ ਜਿਹੜੇ ਐਸੇ ਸੰਤ ਨੇ, ਕਿਉਂਕਿ ਰੱਬ ਦੇ ਪਿਆਰੇ ਜਦੋਂ ਰੱਬ ਦੀਆਂ ਗੱਲਾਂ ਸੁਣਾਉਂਦੇ ਨੇ, ਜਿਹੜੇ ਉਹਦੇ ਪਿਆਸੇ ਭਗਤ ਨੇ ਰੱਬ ਦੇ, ਉਹ ਫਿਰ ਸੰਤ ਮੰਡਲੀ ਵਿੱਚ ਜੁੜ ਬੈਠ ਕੇ ਪ੍ਰਮਾਤਮਾ ਨਾਲ ਜੁੜ ਜਾਂਦੇ ਹਨ। ਇਸ ਕਰਕੇ ਮੇਰੇ ਸਤਿਗੁਰੂ ਜੀ ਕਹਿੰਦੇ, ਸੰਤ ਸਹਾਈ ਪ੍ਰੇਮ ਕੇ, ਜਿਹੜੇ ਰੱਬ ਦੇ ਪਿਆਰੇ ਨੇ ਉਹ ਪ੍ਰੇਮਾ ਭਗਤੀ ਵਿੱਚ ਸਹਾਇਤਾ ਕਰਦੇ ਨੇ। ਇਸ ਕਰਕੇ ਹਉ ਤਿਨ ਕੈ ਲਾਗਾ ਪਾਏ, ਮੈਂ ਉਹਨਾਂ ਦੇ ਚਰਨਾਂ ਦੇ ਨਾਲ ਜੁੜ ਰਹਾ ਹਾਂ। ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਵਿਣ ਪ੍ਰਭ ਕਿਉ ਸੁਖ ਪਾਈਐ। ਜਾਏ ਕਹਿੰਦੀ ਇਹ ਥਾਂ ਨੂੰ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਵਿਣ ਪ੍ਰਭੂ ਤੋਂ ਸੁਖ ਪਾਈਏ, ਕਿਵੇਂ ਸੁਖ ਪਾਵਾਂਗੇ? ਦੂਜੀ ਨਾਹੀ ਜਾਏ, ਦੂਜੀ ਜਗ੍ਹਾ ਹੈ ਹੀ ਨਹੀਂ, ਦੂਜੀ ਥਾਂ ਹੈ ਹੀ ਨਹੀਂ। ਇਸ ਕਰਕੇ ਹੇ ਮੇਰੇ ਮਾਲਕ, ਮੇਰੀ ਮਾਂ, ਪ੍ਰਭੂ ਦੇ ਬਿਨਾਂ ਸੁਖ ਆਨੰਦ ਨਹੀਂ ਮਿਲ ਸਕਦਾ। ਉਹਦੇ ਪਿਆਰ ਤੋਂ ਬਿਨਾਂ, ਉਹਦੀ ਭਗਤੀ ਤੋਂ ਬਿਨਾਂ ਸੁਖ ਆਨੰਦ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਕਿਉਂਕਿ ਸੁਖ ਆਨੰਦ ਦੀ ਹੋਰ ਕੋਈ ਥਾਂ ਜਗ੍ਹਾ ਨਹੀਂ ਹੈ, ਹੋਰ ਕੋਈ ਥਾਂ ਨਹੀਂ ਹੈ ਜਿੱਥੇ ਸੁਖ ਆਨੰਦ ਮਿਲੇਗਾ। ਇਸ ਕਰਕੇ ਵਿਣ ਪ੍ਰਭ ਕਿਉ ਸੁਖ ਪਾਈਐ, ਬਿਨਾਂ ਪ੍ਰਭੂ ਤੋਂ ਕਿਵੇਂ ਸੁਖ ਪ੍ਰਾਪਤ ਹੋ ਸਕਦਾ ਹੈ? ਦੂਜੀ ਨਾਹੀ ਜਾਏ, ਦੂਜੀ ਜਗ੍ਹਾ ਕਿਤੇ ਹੋਰ ਗੁਰਦੇਵ ਪਾਤਸ਼ਾਹ ਕਹਿੰਦੇ ਹੈ ਨਹੀਂ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅੰਗਾਈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਹੇ ਭਾਈ, ਹੇ ਜੀਵ, ਹੇ ਗੁਰਮੁਖ ਪਿਆਰਿਆ, ਜਿਨੀ ਚਾਖਿਆ ਪ੍ਰੇਮ ਰਸ, ਰਸ ਕਹਿੰਦੇ ਨੇ ਸਵਾਦ ਨੂੰ, ਆਨੰਦ ਨੂੰ, ਰਹੇ ਅੰਘਾਏ, ਰੱਜ ਗਏ ਹਨ, ਤ੍ਰਿਪਤ ਹੋ ਗਏ ਹਨ, ਤ੍ਰਿਸ਼ਨਾ ਮੋਹ ਨਹੀਂ ਸਕਦੀ, ਤ੍ਰਿਸ਼ਨਾ ਦੀ ਅੱਗ ਤੋਂ ਦੂਰ ਹੋ ਗਏ ਹਨ। ਇਸ ਕਰਕੇ ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅੰਘਾਏ। ਉਹਨਾਂ ਵੱਡਾ ਭਾਗੀਆਂ ਨੇ, ਜਿਨ੍ਹਾਂ ਦੇ ਚੰਗੇ ਭਾਗ ਸੀ, ਉਹਨਾਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਹਨ। ਉਹ ਵਾਹਿਗੁਰੂ ਦੇ ਰੰਗ ਵਿੱਚ ਰੰਗਿਆ ਜਾਂਦਾ, ਮਾਇਆ ਵੱਲੋਂ ਉਹਨਾਂ ਉਚਾਟ ਹੋ ਜਾਂਦੇ ਨੇ, ਉਹ ਰੱਜ ਜਾਂਦੇ ਨੇ ਪ੍ਰਭੂ ਦੇ ਨਾਮ ਵਿੱਚ, ਪ੍ਰਭੂ ਦੇ ਸਿਮਰਨ ਵਿੱਚ ਤ੍ਰਿਪਤ ਹੋ ਜਾਂਦੇ ਨੇ। ਉਹਨਾਂ ਨੂੰ ਮਾਇਆ ਦੀ ਲਲਸਾ ਨਹੀਂ ਰਹਿੰਦੀ, ਪਦਾਰਥਾਂ ਦੀ ਲਲਸਾ ਨਹੀਂ ਰਹਿੰਦੀ, ਉਹਨਾਂ ਨੂੰ ਕਾਸੇ ਚੀਜ਼ ਦੀ ਜ਼ਰੂਰਤ ਮਹਿਸੂਸ ਨਹੀਂ ਕਰਦੇ ਕੇਵਲ ਪਰਮਾਤਮਾ ਦੇ ਨਾਮ ਤੋਂ ਬਿਨਾਂ। ਕਿਉਂਕਿ ਜਿਹੜੀ ਉਹਨਾਂ ਨੂੰ ਲੋੜ ਹੁੰਦੀ ਹੈ ਉਹ ਫੁਰਨਾ ਕਰਦੇ ਨੇ, ਉਹਨਾਂ ਦੀ ਪੂਰੀ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਰੱਬ ਦੇ ਪਿਆਰੇ ਸੰਤ ਜਨ ਹੁੰਦੇ ਹਨ, ਉਹ ਐਸਾ ਨਾਮ ਪਰਮੇਸ਼ਰ ਦੇ ਪਿਆਰ ਦਾ ਚੱਖਦੇ ਨੇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅੰਘਾਈ। ਉਹ ਸਾਰੇ ਪਾਸੋਂ ਖਤਮ ਹੋ ਕੇ ਕੇਵਲ ਤ੍ਰਿਪਤ ਹੋ ਜਾਂਦੇ ਨੇ ਵਾਹਿਗੁਰੂ ਦੇ ਨਾਮ ਵਿੱਚ। ਆਪ ਤਿਆਗ ਬੇਨਤੀ ਕਰਹਿ, ਲੇਹੋ ਪ੍ਰਭੂ ਲੜ ਲਾਏ। ਸਤਿਗੁਰੂ ਮਹਾਰਾਜ ਕਹਿੰਦੇ ਆਪ ਤਿਆਗ, ਆਪਾ ਤਿਆਗ ਦਿੰਦੇ ਆ, ਬੇਨਤੀ ਕਰਹਿ, ਅਰਦਾਸ ਕਰਦੇ ਆ, ਪ੍ਰਾਰਥਨਾ ਕਰਦੇ ਨੇ ਉਸ ਭਰੀ ਪੂਰਨ ਪਰਮਾਤਮਾ ਦੇ ਚਰਨਾਂ ਦੇ ਵਿੱਚ। ਆਪ ਆਪਾ ਭਾਵ ਖਤਮ ਕਰ ਲੈਂਦੇ ਨੇ, ਲੜ ਉਸ ਵਾਹਿਗੁਰੂ ਦਾ ਲੜ ਦਾਮਨ ਪਕੜ ਲੈਂਦੇ ਨੇ, ਪੱਲੇ ਲੱਗ ਜਾਂਦੇ ਨੇ ਵਾਹਿਗੁਰੂ ਦੇ। ਇਸ ਕਰਕੇ ਆਪਾ ਭਾਵ ਛੱਡ ਕੇ ਉਹ ਸਦਾ ਅਰਦਾਸਾਂ ਕਰਦੇ ਰਹਿੰਦੇ ਹਨ ਪਰਮੇਸ਼ਰ ਦੇ ਨਾਮ ਦੀ, ਪਰਮੇਸ਼ਰ ਦੀ ਮਹਿਮਾ ਦੀ। ਤੇ ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਵਿੱਚ ਸਤਿਗੁਰੂ ਮਹਾਰਾਜ ਕਹਿੰਦੇ ਆਪ ਤਾਂ ਉਹ ਜੁੜਦੇ ਨੇ, ਸਾਨੂੰ ਆਪਣੇ ਲੜ ਲਈ ਲਾਈ ਰੱਖਦੇ ਨੇ। ਭਾਵ ਵਾਹਿਗੁਰੂ ਆਪਣੇ ਲੜ ਵੀ ਆਪਾਂ ਨੂੰ ਜੀਵਾਂ ਨੂੰ ਲਾ ਲੈਂਦਾ। ਇਸ ਕਰਕੇ ਸਤਿਗੁਰੂ ਪਾਤਸ਼ਾਹ ਕਹਿੰਦੇ ਆਪ ਤਿਆਗ ਬੇਨਤੀ ਕਰਹਿ, ਆਪਾ ਤਿਆਗ ਕੇ ਅਰਦਾਸ ਕਰਦਾ, ਲਿਓ ਪ੍ਰਭੂ ਲੜ ਲਾਏ, ਹੇ ਪ੍ਰਭੂ ਮੈਨੂੰ ਆਪਣੇ ਲੜ ਲਾ ਲੈ, ਮੇਰੀ ਅਰਦਾਸ ਬੇਨਤੀ ਹੈ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨ ਜਾਈ। ਗੁਰਦੇਵ ਮਹਾਰਾਜ ਜੀ ਕਹਿੰਦੇ ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨ ਜਾਏ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਕੰਤ ਕਹਿੰਦੇ ਨੇ ਮਾਲਕ ਨੂੰ, ਪਤੀ ਨੂੰ, ਪਰਮੇਸ਼ਰ ਨੂੰ, ਕਤੇ ਕਿਸੇ ਹੋਰ ਥਾਂ ਹੋਰ ਜਗ੍ਹਾ ਤੇ। ਸਤਿਗੁਰੂ ਮਹਾਰਾਜ ਜੀ ਕਹਿੰਦੇ ਜਿਸ ਜੀਵ ਇਸਤਰੀ ਨੂੰ ਪ੍ਰਭੂ ਅਸਮ ਨੇ ਆਪਣੇ ਨਾਲ ਮਿਲਾ ਲਿਆ ਗੁਰਮੁਖ ਪਿਆਰਿਓ, ਉਹ ਮਿਲ ਕੇ ਪਰਮੇਸ਼ਰ ਦੀ ਭਗਤੀ ਕਰਨ ਲੱਗ ਗਿਆ, ਪਰਮਾਤਮਾ ਦਾ ਸਿਮਰਨ ਕਰਨ ਲੱਗ ਗਿਆ, ਉਸ ਨਾਲ ਮਿਲਾਪ ਹੋ ਗਿਆ। ਮਿਲਾਪ ਵਿੱਚੋਂ ਜਦੋਂ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ, ਫਿਰ ਵਿਛੜ ਜੇ ਜੇ ਬੜਾ ਪਛਤਾਵਾ ਹੁੰਦਾ ਹੈ। ਜੇ ਆਪਾਂ ਕਿਸੇ ਨੂੰ ਮਿਲ ਲਈਏ, ਬੜਾ ਪ੍ਰੇਮ ਮਿਲਿਆ ਹੋਵੇ ਉਸ ਕੋਲੋਂ, ਆਪਾਂ ਬੜਾ ਪ੍ਰੇਮ ਦਿੱਤਾ ਹੋਵੇ, ਤਾਂ ਜਦੋਂ ਵਿਛੜ ਵਿਛੋੜਾ ਪੈਂਦਾ ਤਾਂ ਮਨ ਭਰਿਆ ਆਉਂਦਾ ਵੀ ਤੂੰ ਮੇਰੇ ਤੋਂ ਵਿਛੜਨਾ ਹੈ। ਇਸ ਕਰਕੇ ਵਿਛੜ ਕੇ ਹੋਰ ਕਿਸੇ ਥਾਂ ਨਹੀਂ ਜਾਂਦੀ। ਜਿਹੜੇ ਪਤੀ ਪਰਮੇਸ਼ਰ ਨਾਲ ਰੂਹ ਮਿਲ ਜਾਂਦੀ ਹੈ, ਪਰਮਾਤਮਾ ਨਾਲ ਮਿਲ ਜਾਂਦੀ ਹੈ ਜੀਵ ਇਸਤਰੀ, ਉਹ ਹੋਰ ਪਾਸੇ ਨਹੀਂ ਜਾਂਦੀ, ਹੋਰ ਜਗ੍ਹਾ ਤੇ ਪ੍ਰਭੂ ਅਸਮ ਦੇ ਆਪਣੇ ਨਾਲ ਮਿਲਾ ਲੈਂਦਾ ਹੈ। ਜਿਸ ਜੀਵ ਇਸਤਰੀ ਨੂੰ ਪ੍ਰਮਾਤਮਾ ਨੇ ਆਪਣੇ ਵਿੱਚ ਭੇਦ ਕਰ ਲਿਆ, ਉਹ ਹੋਰ ਪਾਸੇ ਜਾਂਦੀ ਨਹੀਂ। ਜਾਂਦੀ ਉਹ ਹੈ ਜਿਹੜੇ ਅਜੇ ਪਰਮੇਸ਼ਰ ਦੇ ਨਾਲ ਮਿਲਾਪ ਹੋਇਆ ਹੀ ਨਹੀਂ, ਪਰਮੇਸ਼ਰ ਦੇ ਲੜ ਲੱਗੇ ਹੀ ਨਹੀਂ। ਇਸ ਕਰਕੇ ਗੁਰਦੇਵ ਮਹਾਰਾਜ ਕਹਿੰਦੇ ਜੋ ਹਰ ਕੰਤ ਮਿਲਾਈਆ, ਜਿਨ੍ਹਾਂ ਨੂੰ ਪਰਮੇਸ਼ਰ ਪ੍ਰਮਾਤਮਾ ਮਿਲ ਗਿਆ ਹੈ, ਸੇ ਵਿਛੜ ਕਤੇ ਨ ਜਾਏ, ਉਹ ਕਦੇ ਵੀ ਪਰਮੇਸ਼ਰ ਦੇ ਚਰਨਾਂ ਤੋਂ ਵਿਛੜਦੀਆਂ ਨਹੀਂ ਹਨ।
ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਈ। ਮੇਰੇ ਗੁਰਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਹੇ ਭਾਈ, ਕਿਉਂਕਿ ਹੇ ਨਾਨਕ, ਉਸ ਨੂੰ ਨਿਹਚਾ ਜਾ ਆ ਜਾਂਦਾ ਹੈ ਕਿ ਸਦੀਵੀ ਸੁੱਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਥਾਂ ਜਗ੍ਹਾ ਨਹੀਂ ਹੈ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਪ੍ਰਭ ਬਿਨ ਦੂਜਾ ਕੋ ਨਹੀਂ। ਪ੍ਰਭੂ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਦੂਜੀ ਜਗ੍ਹਾ ਨਹੀਂ ਹੈ, ਦੂਜੀ ਥਾਂ ਨਹੀਂ ਹੈ, ਹੋਰ ਕੋਈ ਸਾਨੂੰ ਦੂਜਾ ਨਹੀਂ ਹੈ। ਨਾਨਕ ਹਰ ਸਰਣਾਈ। ਗੁਰੂ ਨਾਨਕ ਪਾਤਸ਼ਾਹ ਸਤਿਗੁਰੂ ਮਹਾਰਾਜ ਜੀ ਦੇ ਪੰਜਵੇਂ ਸਰੂਪ ਬਖਸ਼ਿਸ਼ ਕਰਦੇ ਕਿ ਨਾਨਕ ਹਰ ਸਰਣਾਈ, ਹਰੀ ਵਾਹਿਗੁਰੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਦੂਜੀ ਜਗ੍ਹਾ ਥਾਂ ਨਹੀਂ ਹੈ। ਅਸੂ ਸੁਖੀ ਵਸਿੰਦਿਆਂ ਜਿਨਾ ਮਿਆਂ ਹਰ ਰਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਇਸ ਅੱਸੂ ਦੇ ਮਹੀਨੇ ਦੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਨੇ, ਮਾਇਆ ਮਿਹਤ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਮਿਆਂ ਮਿਹਰ ਕਿਰਪਾ। ਕਹਿੰਦੇ ਅੱਸੂ ਸੁਖੀ ਵਸਿੰਦਿਆਂ ਜਿਨ੍ਹਾਂ ਮਿਆਂ ਹਰ ਰਾਏ। ਗੁਰਦੇਵ ਪਾਤਸ਼ਾਹ ਕਹਿੰਦੇ, ਉਹ ਸਦਾ ਪ੍ਰਭੂ ਦੀ ਸ਼ਰਨ ਪਈ ਰਹਿੰਦੀ ਹੈ ਉਹ ਜੀਵ ਇਸਤਰੀ। ਅਸੂ ਦੀ ਮਿੱਠੀ ਮਿੱਠੀ ਰੁੱਤ ਵਿੱਚ ਉਹ ਜੀਵ ਇਸਤਰੀ ਸੁੱਖ ਵਿੱਚ ਵਸਦੀ ਆਨੰਦ ਲੈਂਦੀ ਹੈ, ਪਰਮੇਸ਼ਰ ਦੀ ਭਗਤੀ ਕਰਦੀ ਹੈ। ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਹੀ ਭਗਤੀ ਕਰਦੇ ਆ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ, ਅਸੂ ਸੁਖੀ ਵਸਿੰਦਿਆਂ, ਅਸੂ ਦੇ ਮਹੀਨੇ ਸੁਖ ਸ਼ਾਂਤੀ ਦੇ ਨਾਲ ਵਸਦਿਆਂ ਉਹ ਜੀਵ ਇਸਤਰੀ ਭਰੀ ਪੂਰਨ ਪਰਮਾਤਮਾ ਦਾ ਸਿਮਰਨ ਕਰਦੀ ਰਹਿੰਦੀ ਹੈ। ਜਿਨ੍ਹਾਂ ਮਿਆਂ ਹਰ ਰਾਈ, ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣਾ ਬਣਾ ਲਿਆ, ਜਿਨ੍ਹਾਂ ਉੱਤੇ ਮਿਆਂ ਕਹੀਏ ਮਿਹਰ ਕਰ ਦਿੱਤੀ, ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ, ਉਹ ਜੀਵ ਪਰਮੇਸ਼ਰ ਦੀ ਭਗਤੀ ਵਿੱਚ ਲਾ ਕੇ ਖੁਸ਼ ਹੁੰਦੇ ਨੇ, ਜੀਵਨ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਦਿੰਦੇ ਨੇ। ਇਸ ਕਰਕੇ ਭਾਈ ਆਓ, ਆਪਣਾ ਵੀ ਜੀਵਨ ਜੇ ਗੁਰੂ ਦੇ ਚਰਨਾਂ ਨਾਲ ਜੁੜ ਜਾਵੇ, ਗੁਰੂ ਦੀ ਬੰਦਗੀ ਕਰੀਏ, ਗੁਰੂ ਦਾ ਨਾਮ ਜਪੀਏ, ਤਦੇ ਜੀਵਨ ਸਫਲਾ ਹੈ। ਆਓ, ਇਹ ਅੱਸੂ ਦਾ ਮਹੀਨਾ ਆਪਾਂ ਟੂਕ ਮਾਤਰ ਸਰਵਣ ਕੀਤਾ ਹੈ। ਸਤਿਗੁਰੂ ਮਹਾਰਾਜ ਜੀ ਖੁਸ਼ੀਆਂ ਭਰਿਆ ਬਤੀਤ ਕਰਾਵੇ, ਮਿਹਰ ਭਰਿਆ ਹੱਥ ਰੱਖੇ। ਆਪਣੇ ਕੋਲੇ ਸਮਾਂ ਬਹੁਤ ਥੋੜਾ ਸੀ, ਥੋੜੇ ਸਮੇਂ ਦੇ ਵਿੱਚ ਆਪਾਂ ਸਤਿਗੁਰੂ ਮਹਾਰਾਜ ਜੀ ਦਾ ਅੱਸੂ ਦਾ ਮਹੀਨਾ ਸਰਵਣ ਕੀਤਾ ਹੈ। ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਸੰਗਤ ਤੇ ਗੁਰੂ ਮਹਾਰਾਜ ਜੀ ਕਿਰਪਾ ਕਰਕੇ ਮਾਫੀ ਬਖਸ਼ਣ। ਅੱਗੇ ਤੋਂ ਸਤਿਗੁਰੂ ਜੀ ਤੇ ਸੰਗਤ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਨਾਮ ਜਪਣ ਦਾ, ਸੇਵਾ ਕਰਨ ਦਾ, ਸਿਮਰਨ ਕਰਨ ਦਾ, ਕਥਾ ਵਿਚਾਰ ਕਰਨ ਦਾ ਸਤਿਗੁਰੂ ਜੀ ਗਿਆਨ ਬੋਧ ਬਲ ਬਖਸ਼ਿਸ਼ ਕਰਨ। ਆਓ ਇੰਨੀਆਂ ਹਾਜ਼ਰੀਆਂ ਪ੍ਰਵਾਨ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਅਖੀਰਲੀ ਆਪਾਂ ਪੰਕਤੀਆਂ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਜੋ ਹਰ ਕੰਤ ਮਿਲਾਈਆਂ ਸੇ ਵਿਛੜ ਕਤੇ ਨ ਜਾਈ, ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਈ। ਅਸੁ ਸੁਖੀ ਵਸੰਦਿਆਂ ਜਿਨਾ ਮਿਆ ਹਰ ਰਾਈ। Waheguru ji ਕਾ ਖਾਲਸਾ, waheguru ji ਕੀ ਫਤਿਹ।